ਫਾਜ਼ਿਲਕਾ ਦੇ ਵਿੱਚ ਹਨੀ ਟਰੈਪ ਦਾ ਮਾਮਲਾ ਆਇਆ ਸਾਹਮਣੇ। ਥਾਣਾ ਸਿਟੀ ਪੁਲਿਸ ਨੇ 6 ਵਿਅਕਤੀਆਂ ਦੇ ਖਿਲਾਫ ਕੀਤਾ ਪਰਚਾ ਦਰਜ, ਕੀਤੀ ਜਾ ਰਹੀ ਹੈ ਅਗਲੀ ਕਾਰਵਾਈ। ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਨੇ ਦਿੱਤੀ ਜਾਣਕਾਰੀ। ਫਾਜ਼ਿਲਕਾ ਦੇ ਵਿੱਚ ਹਨੀ ਟਰੈਪ ਦਾ ਮਾਮਲਾ ਸਾਹਮਣੇ ਆਇਆ ਹੈ। ਮਲੋਟ ਚੌਂਕ ਤੋਂ ਇੱਕ ਵਿਅਕਤੀ ਨੂੰ ਗੁੰਮਰਾਹ ਕਰਕੇ ਸੱਚਾ ਸੌਦਾ ਕਲੋਨੀ ਲਿਜਾਇਆ ਗਿਆ ਅਤੇ ਉੱਥੇ ਲਿਜਾ ਕੇ ਉਸਦੇ ਕੱਪੜੇ ਉਤਰਵਾ ਕੇ ਵੀਡੀਓ ਬਣਾਈ ਗਈ ਅਤੇ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ 10 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਅਤੇ ਮਾਮਲਾ 3 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ, ਜਿਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਦਕਿ ਇਸ ਮਾਮਲੇ ਦੇ ਵਿੱਚ ਨਾਮਜ਼ਦ ਵਿਅਕਤੀ ਫਰਾਰ ਦੱਸੇ ਜਾ ਰਹੇ ਹਨ। ਇਸ ਮਾਮਲੇ ਦੇ ਵਿੱਚ ਤਿੰਨ ਮਹਿਲਾਵਾਂ ਸਮੇਤ 6 ਜਣਿਆਂ ਦੇ ਖਿਲਾਫ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਨਾਮਜ਼ਦ ਵਿਅਕਤੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਹਨੀ ਟਰੈਪ ਦੇ ਵਿੱਚ ਫਸਾਉਣ ਵਾਲਾ ਗਿਰੋਹ ਕਾਫੀ ਵੱਡਾ ਹੈ ਅਤੇ ਇਸ ਦੇ ਵਿੱਚ ਕਈ ਮਹਿਲਾਵਾਂ ਅਤੇ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਸਰ, ਇੱਕ ਮਾਮਲਾ ਦਰਜ ਕੀਤਾ ਗਿਆ ਹਨੀ ਟਰੈਪ ਦਾ, ਸਰ ਕੀ ਮਾਮਲਾ ਕੀ ਸੀ ਇਹ ਪੂਰਾ?
ਇਹ ਮਾਮਲਾ ਸਾਡੇ ਕੋਲ ਜਿਹੜਾ ਸੀਗਾ, ਮਿਤੀ 29/11 ਨੂੰ ਰਣਜੀਤ ਸਿੰਘ ਨਾਂ ਦਾ, ਰਣਜੀਤ ਕੁਮਾਰ ਨਾਂ ਦਾ ਇੱਕ ਸਾਡੇ ਕੋਲ ਆਇਆ ਸੀਗਾ ਵਿਅਕਤੀ, ਜਿਹਨੇ ਇਹ ਦੱਸਿਆ ਸੀਗਾ ਵੀ ਕੋਈ ਮੈਨੂੰ ਇੱਕ ਲੇਡੀਜ਼ ਕੋਈ ਝਾਂਸਾ ਦੇ ਕੇ ਮਲੋਟ ਚੌਂਕ ਤੋਂ ਡੇਰਾ ਸੱਚਾ ਸੌਦਾ ਕਲੋਨੀ ਦੇ ਵਿੱਚ ਲੈ ਗਈ ਸੀਗੀ, ਜਿੱਥੇ ਜਾ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਮੇਰੇ ਕੱਪੜੇ ਲੁਹਾ ਕੇ ਮੇਰੀ ਇੱਕ ਅਸ਼ਲੀਲ ਵੀਡੀਓ ਬਣਾ ਲਈ। ਉਸ ਤੋਂ ਬਾਅਦ ਮੇਰੇ ਕੋਲ 10 ਲੱਖ ਰੁਪਏ ਦੀ ਡਿਮਾਂਡ ਕਰਦੇ ਰਹੇ, ਨਹੀਂ ਤਾਂ ਮੈਨੂੰ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੰਦੇ ਰਹੇ। ਉਹਨਾਂ ਦਾ ਬਿਆਨ ਲਿਖ ਕੇ ਤੇ ਅਸੀਂ ਜਿਹੜਾ ਮੁਕੱਦਮਾ 176 ਨੰਬਰ ਦਰਜ ਰਜਿਸਟਰ ਕੀਤਾ। ਇਹਨਾਂ ਦਾ ਦੌਰਾਨੇ ਪੜਤਾਲ ਜਿਹੜਾ ਪਤਾ ਲੱਗਾ, ਕਾਫੀ ਵੱਡਾ ਗਰੋਹ ਸੀਗਾ ਤੇ 10-12 ਲੇਡੀਜ਼, ਕੋਈ ਤਿੰਨ ਚਾਰ ਜਿਹੜੇ ਨੇ ਇਹਦੇ 'ਚ ਬੰਦੇ ਨੇ, ਉਹਨਾਂ ਦੇ ਅਸੀਂ ਖਿਲਾਫ ਪਰਚਾ ਦਰਜ ਕਰ ਦਿੱਤਾ।
ਸਰ, ਅਗਰ ਆਪਾਂ ਗੱਲ ਕੀਤੀ ਜਾਵੇ, ਇਸ ਲੇਡੀਜ਼ ਵੱਲੋਂ ਪਹਿਲਾਂ ਵੀ ਕੋਈ ਅੱਜ ਮੁਕੱਦਮੇ ਦਰਜ ਕਰਾਏ ਗਏ ਨੇ ਜਾਂ ਪਹਿਲਾਂ ਹੀ ਮੁਕੱਦਮਾ ਸੀ, ਮਤਲਬ ਪਹਿਲਾਂ ਹੀ ਹਨੀ ਟਰੈਪ ਦਾ ਹੀ ਮਾਮਲਾ ਆ ਜਾਂਦਾ?
ਨਹੀਂ, ਇਹ ਗਰੋਹ ਤੇ ਅਜੇ ਪੜਤਾਲ ਕਰਨਾ ਵੀ ਕਿਹੜੇ ਕਿਹੜੇ ਵਿੱਚ ਹੈਗੇ ਆ, ਉਹਨਾਂ ਤੇ ਪਹਿਲਾਂ ਵੀ ਹੋ ਸਕਦਾ ਵੀ ਮੁਕੱਦਮੇ ਦਰਜ ਹੋਣ ਇਸ ਤਰ੍ਹਾਂ ਦੇ।
ਕਿੰਨੇ ਲੋਕ ਸੀ ਸਰ ਇਸ ਵਿੱਚ ਸ਼ਾਮਲ, ਕਿੰਨੇ ਲੋਕ ਸੀ?
ਇਹਦੇ 'ਚ ਸੱਤ ਅੱਠ ਲੇਡੀਜ਼ ਨੇ, ਕੋਈ ਤਿੰਨ ਚਾਰ ਜਿਹੜੇ ਨੇ ਵਿਅਕਤੀ ਨੇ।
ਇਹ ਪਕੜ ਲਿਆ ਗਿਆ ਸਰ ਉਹਨਾਂ ਨੂੰ?
ਨਹੀਂ, ਅਜੇ ਇਹਨਾਂ ਦੀ ਅਰੈਸਟ ਬਾਕੀ ਹੈ।
ਅਰੈਸਟ ਬਾਕੀ, ਠੀਕ।